ਲਓ ਵੀ ਪੰਜਾਬੀਓ, ਬਠਿੰਡੇ ਜਿਲ੍ਹੇ ਦੇ ਪਿੰਡਾਂ ਵਿੱਚ ਵੀ ਜਿਹੜੀ ਖਤਰੇ ਦੀ ਘੰਟੀ ਵੱਜ ਚੁੱਕੀ ਆ। ਆਹ ਤੁਸੀਂ ਵੇਖ ਸਕਦੇ ਆ, ਪੀਣ ਵਾਲੇ ਪਾਣੀ ਦਾ ਲੋਕ ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਪੂਰਾ ਪਿੰਡ ਜਿਹੜਾ ਪੀਣ ਵਾਲਾ ਪਾਣੀ ਲੈਣ ਲਈ ਆਉਂਦਾ ਗਾ। ਲੈਣ ਲਈ ਕਿੱਥੇ ਆਉਂਦਾ ਗਾ? ਆਹ ਤੁਸੀਂ ਵੇਖ ਸਕਦੇ ਆ, ਇੱਕ ਜਾਂਦਾ ਸੂਆ, ਸੂਏ ਦੇ ਨਾਲ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ NRI ਵੀਰਾਂ ਦੇ ਸਹਿਯੋਗ ਦੇ ਨਾਲ ਮੋਟਰ ਲਾਈ ਆ ਤੇ ਨਾਲ ਲਾਈ ਆ ਟੈਂਕੀ। ਆਹ ਤੁਸੀਂ ਵੇਖ ਸਕਦੇ ਆ, ਬੋਤਲਾਂ ਭਰ ਭਰ ਲੋਕ, ਕੈਨੀਆਂ ਭਰ ਭਰ, ਢੋਲੀਆਂ ਭਰ ਭਰ ਲੈ ਕੇ ਜਾ ਰਹੇ ਆ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਬਾਈ, ਤੇ ਨਾਲ ਹੀ ਪਿੰਡ ਆ ਆਦਮਪੁਰਾ। ਆਦਮਪੁਰੇ ਦੇ ਲੋਕਾਂ ਨੇ ਬਾਈ ਸਪੈਸ਼ਲ ਵੱਡੀ ਪਾਣੀ ਵਾਲੀ ਟੈਂਕੀ ਲਾਈ ਵੀ ਆ, ਟਰੈਕਟਰ ਦੇ ਪਿੱਛੇ ਪਾ ਕੇ ਇੱਥੋਂ ਜਿਹੜੇ ਭਰ ਕੇ ਲੈ ਕੇ ਜਾਂਦੇ ਸਵੇਰੇ ਤੇ ਸ਼ਾਮ ਨੂੰ। ਗੱਲ ਸੋਚਣ ਵਾਲੀ ਇਹ ਆ ਵੀ ਕੋਈ ਸਮਾਂ ਹੁੰਦਾ ਸੀਗਾ ਜਿਹੜਾ ਪਾਣੀ ਹੁੰਦਾ ਸੀ 5 ਫੁੱਟ ਤੇ, 10 ਫੁੱਟ ਤੇ, ਤੇ ਅੱਜ ਸਮਾਂ ਆ ਗਿਆ 160-70 ਫੁੱਟ ਤੇ। ਤੇ ਸੋਚੋ, ਆਉਣ ਵਾਲੇ 10 ਸਾਲ ਨੂੰ ਪਾਣੀ ਕਿੰਨੇ ਸੌ ਫੁੱਟ ਤੇ ਹੋਵੇਗਾ। ਜੇ ਹੁਣ ਵੀ ਨਾ ਸਮਝੇ, ਅਕਲ ਨੂੰ ਹੱਥ ਨਾ ਮਾਰਿਆ, ਤਾਂ ਉਹ ਸਮਾਂ ਦੂਰ ਨਹੀਂ ਜਦੋਂ ਕਿ ਪੰਜਾਬ ਮਾਰੂਥਲ ਬਣ ਜਾਣਾ, ਕਿਉਂਕਿ ਪੂਰਾ ਪੰਜਾਬ ਖੇਤੀ ਤੇ ਨਿਰਭਰ ਆ ਤੇ ਖੇਤੀ ਨਿਰਭਰ ਆ ਬਾਈ ਪਾਣੀ ਤੇ। ਜੇ ਪਾਣੀ ਹੁਣ ਵੀ ਨਾ ਸੰਭਾਲਿਆ ਤਾਂ ਨਾ ਖੇਤੀ ਰਹਿਣੀ ਆ ਤੇ ਨਾ ਪੰਜਾਬ ਰਹਿਣਾ ਤੇ ਨਾ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕ ਰਹਿਣੇ ਆ, ਕਿਉਂਕਿ ਪੂਰਾ ਪੰਜਾਬ ਨਿਰਭਰ ਖੇਤੀ ਤੇ ਆ ਪੂਰਾ। ਤੇ ਬਾਕੀ ਤੁਸੀਂ ਸੋਚਿਓ ਵੀ ਜਿਹੜਾ ਵੀ ਆਹ ਦਿਨਾਂ ਦੇ ਵਿੱਚ ਜਿਹੜਾ ਨਹਿਰਾਂ, ਸੂਏ ਸਾਰਾ ਕੁਝ ਬੰਦ ਪਿਆ ਗਾ, ਜਦੋਂ ਕਿ ਪਾਣੀ ਦੀ ਗਰਮੀ ਦਿਨਾਂ ਵਿੱਚ ਲੋੜ ਹੁੰਦੀ ਆ। ਕੋਈ ਸਰਕਾਰ ਇਹ ਮੁੱਦਾ ਨਹੀਂ ਉਠਾਉਂਦੀ ਵੀ ਜਿਹੜਾ ਵੀ ਪਾਣੀ ਆ ਪੰਜਾਬ ਦਾ ਹੋਰ ਸਟੇਟਾਂ ਨੂੰ ਜਾ ਰਿਹਾ, ਪੰਜਾਬ ਨੂੰ ਚਾਹੀਦਾ ਗਾ। ਆਹ ਤੁਸੀਂ ਵੇਖ ਸਕਦੇ ਆ ਬਾਈ, ਲੋਕ ਤੜਕੇ 6 ਵਜੇ ਤੋਂ ਲੈ ਕੇ ਪੂਰਾ ਪਿੰਡ, ਇੱਥੇ ਇੰਨੀ ਭੀੜ ਹੁੰਦੀ ਆ ਵੀ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੀ। ਪੂਰਾ ਪਿੰਡ ਜੀਓ ਜੀ ਬੋਤਲਾਂ ਲੈ ਕੇ, ਕੈਨੀਆਂ ਲੈ ਕੇ, ਢੋਲੀਆਂ ਲੈ ਕੇ ਭਰਨ ਆਉਂਦੇ ਆ। ਇਹ ਖਤਰੇ ਦੀ ਘੰਟੀ ਵੱਜ ਚੁੱਕੀ ਆ ਪੰਜਾਬੀਓ। ਜੇ ਹੁਣ ਵੀ ਅਕਲ ਨੂੰ ਨਾ ਹੱਥ ਮਾਰਿਆ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਤੇ ਭਿਅੰਕਰ ਆ। ਇਸ ਲਈ ਬਈ ਪਾਣੀ ਦੀ ਵਰਤੋਂ ਘੱਟ ਤੋਂ ਘੱਟ ਕਰਿਆ ਕਰੋ। ਜ਼ਰੂਰ ਇਹ ਮੰਗ ਕਰਿਆ ਕਰੋ ਵੀ ਸਾਡੇ ਨਹਿਰਾਂ, ਸੂਇਆਂ, ਕੱਸੀਆਂ ਦੇ ਵਿੱਚ ਜਿਹੜਾ ਪਾਣੀ ਆ ਛੱਡੋ ਬਾਈ। ਬਾਕੀ ਤੁਹਾਨੂੰ ਦੱਸ ਦਈਏ ਵੀ ਜਿਹੜੀ ਟੈਂਕੀ ਬਣੀ ਵੀ ਹੈ ਨਾ ਬਾਈ, ਇਹ ਨਹਿਰ ਦੇ ਕੰਢੇ ਬਣੀ ਆ, ਤਾਂ ਹੀ ਪਾਣੀ ਇਹ ਜਿਹੜਾ ਕਿ ਸਹੀ ਆ। ਬਾਕੀ ਬਾਈ lakhasidhana ਐਵੇਂ ਨਹੀਂ ਮੁੱਦਾ ਉਠਾਉਂਦਾ ਹੁੰਦਾ ਵੀ ਨਹਿਰ ਦੇ ਵਿੱਚ ਕੰਕਰੀਟ ਨਾ ਪਾਓ। ਜੇ ਕੰਕਰੀਟ ਪਾਤੀ ਨਾ ਬਾਈ, ਜਿਹੜਾ ਪਾਣੀ ਆ ਨਾ ਆਹ, ਇਹ ਪੀਣ ਯੋਗ ਨਹੀਂ ਰਹਿਣਾ, ਕਿਉਂਕਿ ਨਹਿਰ ਕੱਚੀ ਕਰਕੇ ਆ, ਤੁਸੀਂ ਵੇਖ ਲਓ, ਤੇ ਪਾਣੀ ਜਿਹੜਾ ਵੀ ਵਧੀਆ ਮਿਲਦਾ ਗਾ। ਸੋਚੋ ਪੰਜਾਬੀਓ, ਸੋਚੋ, ਅਕਲ ਨੂੰ ਹੱਥ।